ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਹੈ ਤੇ ਇਨਸਾਨਾਂ ਦੇ ਵਿੱਚ ਹੁਣ ਹਾਹਾਕਾਰ ਹੈ ਕਿਉਂ ਕਿ ਕਿਉਂਕਿ ਇਨਸਾਨਾਂ ਨੇ ਕੁਦਰਤ ਦੇ ਨਾਲ ਇੰਨੀ ਜ਼ਿਆਦਾ ਛੇੜਛਾੜ ਕਰ ਦਿੱਤੀ ਹੈ ਕਿ ਹੁਣ ਖਾ ਮਿਆਸਾ ਵਿਪੁਗਤਨਾ ਪੈ ਰਿਹਾ ਹੈ ਥਾ ਥਾ ਤੋਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਭਾਵੇਂ ਉਹ ਪਹਾੜੀ ਰਾਜ ਹੋਣ ਜਾਂ ਫਿਰ ਮੈਦਾਨੀ ਇਲਾਕੇ ਹੋਣ ਕਿਉਂਕਿ ਪਹਾੜਾ ਦੇ ਵਿੱਚ ਬਰਸਾਤ ਹੋ ਰਹੀ ਹੈ ਤਾਂ ਪਹਾੜੀ ਰਾਜ ਮਰ ਰਹੇ ਨੇ ਔਰ ਬਰਸਾਤ ਦਾ ਪਾਣੀ ਮੈਦਾਨੀ ਇਲਾਕਿਆਂ ਦੇ ਵਿੱਚ ਤਬਾਹੀ ਮਚਾ ਰਿਹਾ ਹੈ ਇਸ ਕਰਕੇ ਮੈਦਾਨੀ ਇਲਾਕੇ ਵੀ ਖਤਰੇ ਦੇ ਨਾਲ ਦੋ ਜੂਝ ਰਹੇ ਨੇ ਦੋਚਾਰ ਹੋ ਰਹੇ ਨੇ ਤੇ ਸਭ ਤੋਂ ਪਹਿਲਾਂ ਹੁਣ ਤੁਹਾਨੂੰ ਜ ਤਸਵੀਰਾਂ ਦਿਖਾਣੇ ਆ ਕਠੂਆ ਇਲਾਕੇ ਦੀਆਂ ਤਸਵੀਰਾਂ ਦਿਖਾਣੇ ਆ ਕਿ ਕਿਸ ਤਰੀਕੇ ਦੇ ਨਾਲ ਜੋ ਜੰਮੂ ਕਸ਼ਮੀਰ ਦੇ ਵਿੱਚ ਜ਼ਬਰਦਸਤ ਬਰਸਾਤ ਹੋ ਰਹੀ ਹੈ ਬਰਸਾਤ ਦੇ ਕਾਰਨ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ ਤੇ ਉਸੇ ਉਫਾਨ ਦੇ ਕਾਰਨ ਹੁਣ ਜਿਹੜੇ ਇਨਸਾਨ ਵੱਲੋਂ ਬਣਾਈ ਗਈ ਹੈ ਭਾਵੇਂ ਉਹ ਇਮਾਰਤਾਂ ਹੋਣ ਜਾਂ ਫਿਰ ਪੁਲ ਹੋਣ ਕਿਸ ਤਰੀਕੇ ਦੇ ਨਾਲ ਤਾਂਸ ਤੇ ਪੱਤੇਆਂ ਦੇ ਤਰੀਕੇ ਦੇ ਨਾਲ ਢਹਿ ਢੇਰੀ ਹੋ ਰਹੇ ਨੇ ਉਹਦੀਆਂ ਤਸਵੀਰਾਂ ਸਭ ਤੋਂ ਪਹਿਲਾਂ ਜਰਾ ਕਠੂਆ ਤੋਂ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕਠੂਆ ਦੇ ਵਿੱਚ ਜੋ ਦਰਿਆ ਹੈ ਪਾਣੀ ਦੇ ਵਿੱਚ ਉਫਾਨ ਆਇਆ ਹੋਇਆ ਉਸ ਦਾ ਨੁਕਸਾਨ ਕੀ ਹੋ ਰਿਹਾ ਹੈ ਕਿਸ ਪੀਕੇ ਦੇ ਨਾਲ ਤਬਾਹੀ ਮਚਾ ਰਿਹਾ ਹੈ ਇਹ ਤਸਵੀਰਾਂ ਡਰਾ ਦੇਣ ਵਾਲੀਆਂ ਤਸਵੀਰਾਂ ਨੇ ਕਠੂਆ ਜ਼ਿਲ੍ਹੇ ਦੀ ਸਹਾਰਾ ਖਾੜਾ ਜਿੱਥੇ ਐਨਐਚ ਨੈਸ਼ਨਲ ਹਾਈਵੇ ਦੇ ਉੱਤੇ ਇਹ ਪੋਲ ਟੈ ਟੇਰੀ ਹੋਣ ਦੀ ਕਗਾਰ ਦੇ ਉੱਤੇ ਹੈ ਪੂਰੇ ਤਰੀਕੇ ਨਾਲ ਜਰਜਰ ਹੋ ਚੁੱਕਿਆ ਹੈ ਡਰਾ ਦੇਣ ਵਾਲੀਆਂ ਤਸਵੀਰਾਂ ਔਰ ਨੀਚੇ ਪੂਰਾ ਕਿਸ ਤਰੀਕੇ ਦੇ ਨਾਲ ਪਾਣੀ ਛਲਛਲ ਕਰਦਾ ਹੋਇਆ ਪਾਣੀ ਆ ਰਿਹਾ ਹੈ ਤੇ ਉੱਤੇ ਜਿਹੜਾ ਪੋਲ ਹੈ ਬਿਲਕੁਲ ਕਲੈਥ ਸੌਨ ਦੇ ਨਜ਼ਦੀਕ ਹੈ ਕਿਸੇ ਵੀ ਸਮੇਂ ਇਸ ਥਾਂ ਦੇ ਉੱਤੇ ਕੋਈ ਵੱਡਾ ਹਾਦਸਾ ਹੋ ਸਕਦਾ ਹੈ ਐਸੇ ਕਰਕੇ ਪ੍ਰਸ਼ਾਸਨ ਨੇ ਫਿਲਹਾਲ ਇਤਿਹਾਸ ਇਸ ਪੋਲ ਦੇ ਉੱਤੇ ਆਵਾਜਾ ਨੂੰ ਰੋਕ ਦਿੱਤਾ ਹੈ ਲੇਕਿਨ ਇਸੇ ਪੈਰਲਰ ਜੋ ਦੂਸਰਾ ਇੱਕ ਪੋਲਾ ਹੈ ਕਿਉਂਕਿ ਇੱਕ ਥਾਂ ਤੋਂ ਆਣ ਔਰ ਦੂਸਰਾ ਜਾਣ ਵਾਸਤੇ ਜਿਹੜਾ ਪੋਲ ਹੁੰਦਾ ਉਹ ਉਸੇ ਤਰੀਕੇ ਨਾਲ ਚੱਲ ਰਿਹਾ ਹੈ ਲੇਕਿਨ ਕਿਸੇ ਵੀ ਸਮੇ ਇਹ ਪੋਲ ਠਹਿ ਟੇਰੀ ਹੋ ਸਕਦਾ ਹੈ ਇਸੇ ਕਰਕੇ ਦੋਵੇਂ ਥਾਂ ਦੇ ਉੱਤੇ ਲੋਕਾਂ ਦੀ ਐਂਟਰੀ ਬੈਨ ਕਰ ਦਿੱਤੀ ਹੈ ਪੋਲ ਦੇ ਉੱਤੇ ਜਾਣ ਨੂੰ ਨੀਚੋਂ ਦੀ ਸਪੀਡ ਦੇਖੋ ਪਾਣੀ ਦੀ ਕਿੰਨੀ ਜ਼ਿਆਦਾ ਹੈ ਤਾਂ ਕਠੂਆ ਜ਼ਿਲ੍ਹੇ ਦਾ ਇਹ ਸਹਾਰਾ ਖੱਡਾ ਜਿੱਥੇ ਐਨ ਐਚ ਦੇ ਉੱਤੇ ਬਣਿਆ ਹੋਇਆ ਨੈਸ਼ਨਲ ਹਾਈਵੇ ਦਾ ਇਹ ਪੁਲ ਹੈ ਜਿਹਦਾ ਕੀ ਕਿਸੇ ਵੀ ਸਮੇਂ ਟੈਂਟਰੀ ਹੋ ਸਕਦਾ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਬਣਿਆ ਹੋਇਆ ਦੋ ਪਿੱਲਰ ਨੇ ਪੂਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੇ ਨੇ ਝੁੱਕ ਗਏ ਨੇ ਔਰ ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਸਮੇਂ ਇਹ ਡਿੱਗ ਸਕਦੇ ਨੇ ਔਰ ਪੂਰਾ ਅਲਾਈਨਮੈਂਟ ਇਸ ਦੀ ਪੁਲ ਦੀ ਖਰਾਬ ਹੋ ਚੁੱਕੀ ਹੈ ਹੁਣ ਇਸ ਕਰਕੇ ਖਤਰੇ ਤੋਂ ਖਾਲੀ ਨਹੀਂ ਹੈ ਇਸ ਪੁਲ ਦੇ ਉੱਤੋਂ ਦੀ ਲੰਘਣਾ ਤਾਂ ਬੜੀਆਂ ਹੀ ਖਤਰਨਾਕ ਲੂਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ ਔਰ ਬੜਾ ਹੀ ਤੇਜ਼ੀ ਦੇ ਨਾਲ ਇਹ ਜਿਹੜੀ ਖੱਡ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ ਔਰ ਕਿਸੇ ਵੀ ਸਮੇਂ ਇੱਥੋਂ ਇਹ ਪੁਲ ਡੈਮੇਜ ਹੋ ਸਕਦਾ ਹੈ ਡਿੱਗ ਸਕਦਾ ਹੈ ਆਵਾਜਾਈ ਤਾਂ ਰੋਕ ਦਿੱਤੀ ਗਈ ਹੈ ਇਸੇ ਕਰਕੇ ਪ੍ਰਸ਼ਾਸਨ ਨੇ ਇਤਿਹਾਦ ਦੇ ਤੌਰ ਤੇ ਰੋਕੀ ਹੈ ਲੇਕਿਨ ਉਹਦਾ ਜਿਹੜਾ ਪੈਰਲਲ ਇੱਕ ਦੂਸਰਾ ਬ੍ਰਿਜ ਹੈ ਉਹ ਫਿਲਹਾਲ ਚੱਲ ਰਿਹਾ ਹੈ ਇਸ ਕਰਕੇ ਆਣ ਔਰ ਜਾਣ ਵਾਲੇ ਦੋਵੇਂ ਪਾਸੇ ਦੇ ਜਿਹੜੇ ਲੋਕ ਨੇ ਰਾਹੀਰ ਨੇ ਇੱਕ ਸਿੰਗਲ ਪੁਲ ਦਾ ਇਸਤੇਮਾਲ ਕਰ ਰਹੇ ਨੇ ਦੂਸਰਾ ਜਮਾਈ ਚੁੱਕ ਚੁੱਕਿਆ ਹੈ ਲੇਕਿਨ ਇੱਕ ਸਮਾਂ ਉਹ ਵੀ ਸੀ ਜਦੋਂ ਹੌਲੀ-ਹੌਲੀ ਰੇਤ ਇਹਦੇ ਥੱਲੋਂ ਲੰਘ ਰਹੀ ਸੀ ਸਿਮਿੰਟ ਟੁੱਟ ਰਿਹਾ ਸੀ ਪਿੱਲਰ ਡਿੱਗ ਰਹੇ ਸੀ ਪੰ ਪੈਦਾ ਹੋਈ ਫਿਰ ਲੋਕਾਂ ਨੂੰ ਲੱਗਿਆ ਕਿ ਕੋਈ ਗੜਬੜ ਹੈ ਗੜਬੜ ਕੀ ਹੈ ਆ ਤੁਸੀਂ ਸਾਹਮਣੇ ਦੇਖੋ ਔਰ ਮੌਕੇ ਦੇ ਉੱਤੇ ਜਿਹੜੇ ਲੋਕ ਨੇ ਮੌਕੇ ਦੇ ਉੱਤੇ ਮੌਜੂਦ ਨੇ ਕਠੂਆ ਇਲਾਕੇ ਦੇ ਲੋਕ ਨੇ ਉਹ ਕੀ ਕੁਝ ਕਹਿ ਰਹੇ ਨੇ ਪ੍ਰਸ਼ਾਸਨ ਤੋਂ ਕੁਝ ਖਾਸ ਡਿਮਾਂਡ ਕੀਤੀ ਜਾ ਰਹੀ ਹੈ ਸੁਣੋ ਜਰਾ ਕੀ ਕਹਿ ਰਹੇ ਨੇ ਹਾਲਾਤ ਬਹੁਤ ਬਹੁਤ ਖਰਾਬ ਹੈ ਕਿਉਂਕਿ ਪਾਣੀ ਜੋ ਹੈ ਬਹੁਤ ਆ ਰਹਾ ਹੈ ਪਹਿਲੇ ਤੋਂ ਇਹ ਲੱਗ ਗਿਆ ਕਿ ਦੋਨੋਂ ਖਡੋਂ ਦਾ ਪਾਣੀ ਅਲੱਗ-ਅਲੱਗ ਚਲਣਾ ਚਾਹੀਏ ਕਿਉਂਕਿ ਪਾਣੀ ਇੱਕ ਸਾਈਡਡ ਕਰਦੀ ਹੈ سے زیادہ نقصان ہو رہا ہے پہلے بھی ٹوٹا تھا اس کو بنانے کی کوشش کی لیکن پھر پانی آنے سے دوبارہ پل ٹوٹ گیا ہے اور اس میں اور بھی خطرہ ہے کہ جو ون سائڈ گاڑیاں چل رہی ہیں پھر سرکار سے ہے کہ ایک سائڈ جو ہے یہ بھی پل ٹوٹ جائے گا ہمیں یہ ریکویسٹ ہے کہ سرکار سے کہ پانی جو ہے